ਹਾਏ ਹਾਏ ਮੇਰੀ ਲੱਤ, ਹਾਏ ਰੱਬਾ, ਮੇਰੇ ਤੇ ਪੀੜ ਹੀ ਬੜੀ ਹੋਣ ਡਈ ਆ। ਹਾਏ ਮੰਮੀ ਜੀ, ਹਾਏ ਮੰਮੀ ਜੀ, ਹਾਏ ਮੰਮੀ ਵੀ ਨਹੀਂ ਆਵਾਜ਼ ਦਿੰਦੇ। ਹਾਏ ਆਏ ਹਾਏ ਰੱਬਾ।
ਲੱਗਦਾ ਹੁਣ ਬਣੀ ਗੱਲ, ਡਿੱਗੀ ਲੱਗਦਾ ਵਾਵਾ ਜ਼ੋਰ ਦੀ, ਕਿੱਦਾਂ ਡਈ ਰੌਲਾ ਪਾਉਣ। ਹੁਣ ਲੱਗਾ ਪਤਾ, ਬੜੀ ਬੇਇੱਜ਼ਤੀ ਕੀਤੀ ਮੇਰੇ ਤਿੰਨਾਂ ਨਾਲ ਰਲ ਕੇ, ਬੜੀ ਤਾਂ ਹੋ ਹੋ ਗੱਲਾਂ ਕਰਾਈਆਂ ਸੀ ਮੇਰੀਆਂ। ਚੰਗਾ ਹੋਇਆ, ਚਾਹੀਦੀ ਸੀ ਇੰਨੀ ਕੁ ਤੇਰੇ ਨਾਲ। ਕਿੱਦਾਂ ਤੜਫਣ ਡਈ ਆ, ਹੁਣ ਮੇਰੇ ਅੰਦਰਾਂ ਨੂੰ ਠੰਡ ਪਈ ਆ। ਚੰਗਾ ਹੋਇਆ ਉਹ ਵੀ ਤਿੰਨੇ ਜਣੇ ਨਿਕਲ ਗਏ ਆ, ਨਹੀਂ ਤੇ ਭੱਜੇ ਆਏ ਨੇ ਤਿੰਨੇ ਜਣੇ ਚੁੱਕਣ ਇਹਨੂੰ। ਕੀ ਕਰਾਂ ਹੁਣ ਮੈਂ, ਜਾਵਾਂ? ਰੌਲਾ ਪਾਈ ਜਾਣ ਡਈ ਆ। ਹਾਏ ਹਾਏ, ਕਿਤੇ ਜ਼ਿਆਦਾ ਹੀ ਸੱਟਾਂ ਨਾ ਲੱਗ ਗਈ ਹੋਏ, ਹੈ ਤੇ ਮੇਰੇ ਨਹੁੰ ਹੀ ਆ। ਜਾ ਕੇ ਵੇਖਾਂ ਭਲਾ, ਠਾਲਾਂ ਜਾ ਕੇ, ਹੋਰ ਤੇ ਕੋਈ ਘਰ ਵੀ ਹੈ ਨਹੀਂ ਜਿਹਨੇ ਠਾਲਣਾ। ਉੱਠ ਮਾਂ, ਵੇਖ ਜਾ ਕੇ, ਜ਼ਿਆਦਾ ਨਾ ਲੱਗੀ ਹੋਏ ਸੱਟ।
ਹਾਏ ਮੰਮੀ ਜੀ, ਹਾਏ
ਹਾਏ ਹਾਏ ਨੀ, ਆਹ ਕੀ ਨਵਾਂ ਪਵਾੜਾ ਪਾ ਲਿਆ ਵਾ?
ਹਾਏ ਮੰਮੀ, ਮੈਨੂੰ ਪਤਾ ਨਹੀਂ ਕੀ ਇੱਥੇ ਡਿੱਗ ਗਈ ਮੈਂ।
ਨੀ ਡਿੱਗ ਗਈ ਮੈਂ, ਤੂੰ ਤੇ ਬਾਹਰ ਹੀ ਕੱਪੜੇ ਧੋਣ ਵਾਲੀ ਆ, ਅੰਦਰ ਵਾੜਨ ਵਾਲੀ ਤੇ ਹੈ ਹੀ ਨਹੀਂ ਆ।
ਹਾਏ ਹਾਏ ਮੰਮੀ ਜੀ, ਮੇਰੇ ਲੱਤ ਬਹੁਤ ਪੀੜ ਹੋਣ ਡਈ ਜੇ।
ਹੈ ਨੀ ਹੋਰ ਪਵਾੜਾ ਪਾ ਦੇ ਮੇਰੇ ਭਾ ਦਾ, ਮੈਂ ਤੇ ਅੱਗੇ ਪਤਾ ਨਹੀਂ ਕਿੱਦਾਂ ਤੁਰੀ ਫਿਰਨ ਡਈ ਆ। ਹੈ ਆ ਸਿਆਪਾ ਅੰਤਰਾ ਜਿਹੜਾ ਨਵਾਂ ਮੇਰੇ ਵਾਸਤੇ ਖੜਾ ਕਰਤਾ ਵਾ। ਨੀ ਨਾਲ ਹੈਗੀ ਜੁੜੀ ਲੱਤ ਕਿ ਟੁੱਟ ਗਈ ਆ?
ਪਤਾ ਨਹੀਂ ਮੰਮੀ ਜੀ, ਮੇਰੇ ਕੋਲ ਤਾਂ ਉੱਠਿਆ ਨਹੀਂ ਜਾਣ ਡਿਆ।
ਸਿਆਪਾ ਅੰਤਰਾ ਕਿਤੇ, ਅਕਲ ਕਿੱਥੋਂ ਲੈਣੀ ਆ? ਅਕਲਾਂ ਬਾਝੋਂ ਖੂਹ ਖਾਲੀ। ਮੈਂ ਤਾਂ ਅੰਤਰਾ ਭਲਾ ਸੋਚਿਆ ਵੀ ਬਾਹਰ ਧੁੱਪੇ ਕਿੱਥੇ ਮਰੇਂਗੀ, ਹੈ ਅੰਦਰ ਮਰ ਜਾ, ਤੇ ਆ ਅੰਦਰ ਹੋਰ ਸਿਆਪਾ ਪਾਤਾ ਮੇਰੇ ਵਾਸਤੇ।
ਹਾਏ ਮੰਮੀ ਜੀ, ਇੱਥੇ ਕੁਛ ਸਗੋਂ ਦੇ।
ਆ ਉੱਠ, ਆ ਬਾਂਹ ਫੜਾ ਇੱਧਰ ਮੈਨੂੰ।
ਹਾਏ, ਮੇਰੇ ਕੋਲ ਨਹੀਂ ਜੇ ਉੱਠਿਆ ਜਾਣ ਡਿਆ।
ਮੇਰੇ ਕੋ ਤੇ ਅੱਗੇ ਨਾ ਉੱਠਿਆ ਨਹੀਂ ਜਾਣਾ ਤੇਰੇ ਕੋ, ਮੈਂ ਤੇ ਅੱਗੇ ਉਹੋ ਜਿਹੀ ਆ, ਆ ਮੇਰੇ ਕੋ ਪਵਾੜੇ ਕਿੱਥੋਂ ਹੋਣੇ ਆ?
ਹਾਏ ਹਾਏ ਮੰਮੀ ਜੀ, ਹਾਏ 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 ਮੇਰੀ ਲੱਤ, ਹਾਏ।
ਉੱਠ ਹੁਣ ਹੌਲੀ ਜੀ ਨਾ ਉੱਠ ਜਾ। ਸਿਆਪਾ ਅੰਤਰਾ ਕਿਤੇ, ਉਹ ਵੀ ਘਰ ਨਹੀਂ ਕੋਈ ਵੀ। ਨੀ ਭਾਰ ਪੈਂਦਾ ਲੱਤ ਤੇ।
ਨਹੀਂ ਮੰਮੀ ਜੀ।
ਸਿਆਪਾ ਮੇਰੇ ਵਾਸਤੇ ਪਾਤਾ ਨਵਾਂ ਹੀ।
ਹਾਏ
ਆ ਨਿਕਲ ਬਾਹਰ ਹੌਲੀ ਹੌਲੀ, ਹੁਣ ਇੱਥੇ ਰਹਿਣਾ ਬੜੀ, ਨਿਕਲ ਬਾਹਰ। ਅੰਤਰਾ ਪਵਾੜਾ ਖਾਨਾ ਕਿਤੇ, ਮੈਂ ਤਾਂ ਆਖਿਆ ਧੁੱਪੇ ਮਰੂਗੀ, ਇੱਥੇ ਮਰ ਜੇ ਅੰਦਰ।
ਮੰਮੀ ਜੀ, ਮੈਨੂੰ ਕੀ ਪਤਾ ਏ।
ਨੀ ਤੈਨੂੰ ਪਤਾ ਹੀ ਨਹੀਂ ਲੱਗਣਾ ਵੀ ਅੰਦਰ ਚਿਪਸ ਪਈ ਹੈ, ਕਿਤੇ ਪੈਰ ਤਿਲਕ ਜੂਗਾ, ਹੌਲੀ ਨਾਲ ਨਿਕਲ ਆ, ਪੈ ਜਾ ਲੰਮੇ ਇੱਥੇ। ਆਹ ਵਾ ਲੱਤ
ਹਾਂਜੀ।
ਤਾਂ ਕਰ, ਮੈਂ ਤੇ ਅੱਗੇ ਹੀ ਹੈ ਨਹੀਂ, ਅੱਗੇ ਓਦਾਂ ਦੀ ਆ, ਤੇ ਤੂੰ ਹੋਰ ਪਵਾੜਾ ਮੇਰੇ ਵਾਸਤੇ ਪਾ ਦੇ ਕੋਈ ਨਾ ਕੋਈ ਨਵਾਂ। ਆ ਜੋੜ ਤੇਰੇ ਚੰਗੇ ਹੀ ਲੱਗਣ ਡੇ ਸਾਰੇ।
ਹਾਏ ਹਾਏ ਮੰਮੀ।
ਨੀ ਕੁਛ ਨਹੀਂ ਹੋਇਆ। ਹਾਏ ਮੰਮੀ ਜੀ, ਆ ਡਿੱਗਣ ਲੱਗੀ, ਪੈਰ ਰੱਖਣ ਲੱਗੀ, ਸੋਚ ਲੈਂਦੀ ਕਿਤੇ ਮਾਸਾ। ਪਵਾੜਾ ਵੇਖ, ਕਿਤੇ ਹੱਥ ਨਹੀਂ ਲਾਉਣ ਦੇਣ ਡਈ ਕਿਤੇ, ਨਵਾਂ ਸਿਆਪਾ ਮੇਰੇ ਵਾਸਤੇ ਪੈ ਗਿਆ ਈ ਉਹ।
ਹਾਏ
ਇਹਦੀ ਹੁਣ ਮਾਂ ਨੂੰ ਫੋਨ ਕਰਾਂ ਕਿ ਜਾਂ ਘਰਦਿਆਂ ਨੂੰ ਫੋਨ ਕਰਾਂ ਵੀ ਆਓ ਤੈਨੂੰ ਖੜੋ ਕਿਸੇ ਪਾਸੇ, ਹੁਣ ਮੇਰੇ ਭਾ ਦਾ ਸਿਆਪਾ ਪੈ ਗਿਆ ਅੰਤਰਾ ਕਿਤੇ। ਮੈਂ ਤਾਂ ਅੱਗੇ ਹਰੇ ਕਿੱਦਾਂ ਤੁਰੀ ਫਿਰਦੀ ਆ, ਆ ਨਾ ਮੇਰੇ ਕੋਲ ਲੰਗਰ ਪਾਣੀ ਪੱਕਣਾ ਵਾ ਤੇ ਨਾ ਹੀ ਮੇਰੇ ਕੋਲ ਹੋਰ ਕੰਮ ਧੰਦਾ ਹੋਣਾ, ਤੇ ਆਹ ਡੋਲਾ ਹੋਰ ਮੰਜੀ ਤੇ ਪੈ ਗਿਆ ਈ ਉਹ। ਇਹਨੂੰ ਸਾਂਭੂ ਕੇ ਕੰਮ ਕਰੂੰਗੀ? ਏਦਾਂ ਕਰਦੀ ਆ, ਹੁਣ ਸਨੀ ਨੂੰ ਫੋਨ ਕਰਦੀ ਆ।
ਮੰਮੀ ਜੀ, ਮੇਰੇ ਬਹੁਤ ਪੀੜ ਹੋਣ ਜੇ।
ਨੀ ਹੌਸਲਾ ਕਰ, ਕੱਖ ਨਹੀਂ ਹੋ ਗਿਆ।
ਹਾਏ ਮੰਮੀ, ਮੇਰੇ ਪੀੜ ਹੀ ਬੜੀ ਹੋਣ ਡਈ, ਮੈਂ ਕੀ ਕਰਾਂ?
ਨੀ ਪੀੜ ਤੇ ਹੋਣੀ ਆ, ਜਿਹੜੇ ਹਿਸਾਬ ਨਾਲ ਡਿੱਗੀ ਸੀ ਤੂੰ, ਪੀੜ ਤੇ ਹੋਣੀ ਆ। ਹੁਣ ਉਹੀ ਬੰਦਾ ਵੇਖ ਚਾਖ ਕੇ ਕੰਮ ਕਰੇ ਕੋਈ।
ਹਾਏ ਮੰਮੀ, ਮੈਨੂੰ ਲੱਗਦਾ ਮੇਰੀ ਲੱਤ ਟੁੱਟ ਗਈ ਆ।
ਨੀ ਕੁਛ ਨਹੀਂ ਹੋਇਆ ਤੇਰੀ ਲੱਤ ਨੂੰ, ਲੱਤ ਟੁੱਟ ਗਈ ਆ। ਆ ਫੋਨ ਕਰ ਲੈਂਦੇ ਮੈਨੂੰ, ਉਹਨੂੰ ਸੱਦਾਂ, ਤੈਨੂੰ ਆਪੇ ਕਿਸੇ ਪਾਸੇ ਲੈ ਕੇ ਜਾਊਗਾ, ਫਿਰ ਹੀ ਪਤਾ ਲੱਗੂ ਲੱਤ ਟੁੱਟੀ ਆ ਕਿ ਜੁੜੀ ਆ।
ਨਹੀਂ ਮੰਮੀ,
ਉਹ ਅੱਗ ਲੱਗਣਾ ਫੋਨ ਕਿੱਥੇ ਰੱਖਿਆ ਵਾ?
ਪਤਾ ਨਹੀਂ ਜੇ।
ਆ ਸੋਚਦੀ ਕੁਛ ਹੋਰ ਵਾ ਤੇ ਹੋ ਕੁਛ ਹੋਰ ਜਾਂਦਾ ਵਾ। ਸਾਰਾ ਕੰਮ ਮੇਰੇ ਤੇ ਹੀ ਪੁੱਠਾ ਪੈ ਜਾਂਦਾ ਹਮੇਸ਼ਾ, ਪਤਾ ਨਹੀਂ ਇਹ ਕੀ ਚੱਕਰ ਆ, ਮੈਨੂੰ ਤੇ ਇਹ ਸਮਝ ਨਹੀਂ ਆਉਂਦੀ ਕਿਤੇ। ਹੁਣ ਦਵਾ ਦਾ ਫੋਨ ਕਰਾਂ ਮੁੰਡੇ ਨੂੰ। ਹੈਲੋ ਵੇ ਸਨੀ, ਵੇ ਛੇਤੀ ਘਰ ਆ ਪੁੱਤ, ਉਹ ਡਿੱਗ ਪਈ ਉਹ ਕੁੜੀ ਬਾਥਰੂਮ 'ਚ। ਆਹੇ ਮੈਨੂੰ ਹੁਣ ਕੀ ਪਤਾ, ਕੱਪੜੇ ਧੋਣ ਲੱਗੀ ਸੀਗੀ ਤੇ ਪਤਾ ਨਹੀਂ ਪੈਰ ਤਿਲਕ ਗਿਆ ਈ ਉਹ। ਨਹੀਂ ਚੁੱਕ ਕੇ ਮੰਜੀ ਤੇ ਪਾਈ ਓਦਾਂ ਤੇ ਮੈਂ ਲੱਤ ਹੀ ਫੜੀ ਜਾਂਦੀ ਉਹ ਤੇ ਰੋਈ ਜਾਂਦੀ ਉਹ ਕਿ ਹਾਏ ਮੇਰੀ ਲੱਤ, ਹਾਏ ਮੇਰੀ ਲੱਤ। ਆਹੋ ਵੇ ਏਦਾਂ ਕਰ, ਆ ਸਾਇਰਸ ਨੂੰ ਨਾਲ ਲੈ ਆਈ ਆਪਣੇ। ਆਹੋ ਆ ਦੋਵੇਂ ਭਰਾ ਜੋ ਆ। ਨਹੀਂ ਨਹੀਂ ਆਓਗੇ ਤੇ ਖੜੋਗੇ। ਓਦਾਂ ਮੈਂ ਲੱਤ ਤਾਂ ਠਾਂ ਕਰਕੇ ਵੇਖੀ ਆ ਤੇ ਮੈਨੂੰ ਤਾਂ ਠੀਕ ਹੀ ਲੱਗਦੀ, ਹੁਣ ਪਤਾ ਨਹੀਂ ਜਾਓਗੇ ਤਾਂ ਪਤਾ ਲੱਗੂਗਾ। ਆ ਚੱਲ ਆ ਜਾ ਛੇਤੀ, ਫੋਨ ਤੇ ਨਾ ਗੱਲਾਂ ਕਰੀ ਜਾ ਸਾਰਾ। ਆਹ ਚੰਗਾ। ਸਿਆਪਾ ਕਿਤੇ। ਹਾਂ ਤੇ ਹੋਰ ਪਵਾੜਾ ਪੈ ਗਿਆ ਮੇਰੇ ਭਾ ਦਾ, ਸੋਚਿਆ ਕੁਛ ਹੋਰ ਹੀ ਤੇ ਹੋ ਕੁਛ ਹੋਰ ਗਿਆ ਵਾ। ਆ ਮੈਂ ਜਿੰਨਾ ਕੰਮ ਤੋਂ ਬਚਣੀ ਆ, ਕੰਮ ਓਨਾ ਹੀ ਮੇਰਾ ਉੱਤੇ ਚੜਦਾ। ਮੈਨੂੰ ਤਾਂ ਸਮਝ ਨਹੀਂ ਲੱਗਦੀ ਹੋਇਆ ਕੀ ਮੇਰੇ ਨਾਲ। ਇਹ ਤੇ ਚੰਗੀ ਦੀ ਚੰਗੀ ਫੇਰ ਉੱਦਾਂ ਰਹਿ ਜਾਂਦੀ ਆ। ਲੱਤ ਤੋਂ ਤਾਂ ਮੈਨੂੰ ਠੀਕ ਠਾਕ ਹੀ ਲੱਗਣ ਡਈ ਇਹਦੀ, ਹਲਾਈ ਤੇ ਹੈਗੀ ਆ ਮੈਂ, ਜੁੜੀ ਲੱਗਦੀ, ਟੁੱਟੀ ਤੇ ਨੀ ਲੱਗਦੀ। ਟੁੱਟੀ ਹੁੰਦੀ ਫਿਰ ਤੇ ਬਿਲਕੁਲ ਹੱਥ ਨਹੀਂ ਲੱਗਣਾ ਤੇ ਲਮਕ ਜਾਣੀ ਸੀਗੀ। ਉੱਦਾਂ ਇੱਕ ਭਾਰ ਤੇ ਪਾਇਆ ਮਾੜਾ ਜਿਹਾ ਲੱਤ ਤੇ। ਚੱਲ ਮੁੰਡਾ ਵੀ ਆਉਂਦਾ ਹੋਣਾ, ਪੈਲੀਆਂ ਵਿੱਚ ਗਿਆ ਵਾ। ਹੁਣ ਇਹਨੂੰ ਵੇਖਾਂ, ਪਾਣੀ ਦਵਾਂ ਘੁੱਟ ਇਹਨੂੰ ਮੈਂ।
ਦਲਜੀਤ, ਦਲਜੀਤ, ਕੀ ਗੱਲ ਹੋ ਗਈ ਹੈ?
ਹਾਂਜੀ। ਕੁਛ ਨਹੀਂ, ਪਰ ਪੀੜ ਬੜੀ ਹੋਣ ਡਈ ਆ।
ਕਿੱਥੇ ਕੀ ਹੋਇਆ?
ਲੱਤ ਤੇ, ਮੈਂ ਬਾਥਰੂਮ ਚ ਡਿੱਗ ਗਈ।
ਬਾਥਰੂਮ 'ਚ?
ਹਾਂ।
ਠੀਕ ਹੋ ਲੱਤ?
ਪੀੜ ਬੜੀ ਹੋਣ ਡਈ ਆ।
ਆ ਗਿਆ ਵਾ।
ਮੰਮੀ, ਕੀ ਹੋਇਆ?
ਵੇ ਹੋਣਾ ਕੀ ਸੀਗਾ, ਗੋੜੇ ਗੋੜੇ ਬਾਹਰ ਧੁੱਪ ਸੀ ਤੇ ਮੈਂ ਹੀ ਕਹਿ ਬੈਠੀ ਬੁਰੇ ਪਾਪਾ ਨੂੰ ਕਿ ਅੰਦਰ ਕੱਪੜੇ ਧੋ ਲਾ।
ਹਾਂ।
ਆ ਪਤਾ ਨਹੀਂ ਅੰਦਰ ਬੜੀ ਅਜੇ ਤੇ ਉਸੇ ਵੇਲੇ ਧੜਾਪ ਕਰਦੀ ਡਿੱਗੀ ਆ।
ਅੱਛਾ। ਤੇ ਕੀ ਸੱਟ ਜ਼ਿਆਦੀ ਹੈ?
ਆ ਨਹੀਂ ਨਹੀਂ, ਸੱਟ ਜ਼ਿਆਦਾ ਨਹੀਂ ਆ, ਲੱਤ ਲੁੱਤ ਉਹਦਾ ਹਿਲਦੀ ਆ, ਹਲਾਈ ਆ ਮੈਂ, ਪਾਣੀ ਪੂਣੀ ਪਿਆ ਲਿਆ, ਦੁੱਧ 'ਚ ਹਲਦੀ ਪਾ ਕੇ ਪਿਆ ਲਈ ਆ।
ਹਾਂ। ਉਹ ਤਾਂ ਪੀੜ ਨਾਲ ਤੜਫਣ ਡਈ ਆ। ਉੱਠ ਦਲਜੀਤ, ਚੱਲ ਦਵਾਈ ਲੈ ਕੇ ਆਈਏ।
ਆਹੋ ਏਦਾਂ ਕਰ, ਫੇਰ ਹੀ ਪਤਾ ਲੱਗੂਗਾ।
ਉੱਠ।
ਚੱਲ ਹੌਲੀ ਹੌਲੀ ਨਾ ਆਪਣੀ ਲੱਤ ਤੇ ਭਾਰ ਪਾ, ਹੌਸਲਾ ਰੱਖ ਥੋੜਾ ਜਿਹਾ, ਕੁਛ ਨਹੀਂ ਹੁੰਦਾ। ਨਾ ਚੱਪਲ ਸਿੱਧੀ ਕਰ, ਪਾਊਗੀ ਚੱਪਲ?
ਮੰਮੀ, ਸੱਟ ਮੈਨੂੰ ਵਾਵਾ ਹੀ ਲੱਗਦੀ ਐ।
ਨਹੀਂ ਆਵੇ ਭਾਰ ਪੈਣ ਡਿਆ ਲੱਤ ਤੇ, ਕੋਈ ਗੱਲ ਨਹੀਂ ਆ।
ਉਹ ਤਾਂ ਤੁਰਿਆ ਨਹੀਂ ਜਾਣ ਡਿਆ ਤੇਥੋਂ।
ਚੱਲ ਡਿੱਗੀ ਆ, ਹੋ ਹੀ ਜਾਂਦਾ ਵਾ। ਹੁਣ ਜਾਊਗੀ ਤੇ ਪਤਾ ਲੱਗ ਜੂ ਡਾਕਟਰ ਕੋਲ। ਹੌਸਲਾ। ਹੁਣ ਇਹਦੀ ਮਾਂ ਨੂੰ ਫੋਨ ਕਰਦੀ ਆ, ਨਹੀਂ ਤੇ ਮੈਂ ਕਿੱਥੇ ਸਿਆਪੇ ਨੂੰ ਇਕੱਲੀ ਫੜੀ ਰਹੂੰਗੀ। ਆਪੇ ਆਊਗੀ, ਕੰਮ ਧੰਦਾ ਕਰਾਊ ਕੋਈ ਨਾਲ ਆ ਕੇ, ਜਾਂ ਇਹਨੂੰ ਨਾਲ ਲੈ ਜਾਊਗੀ। ਹੈਲੋ ਭੈਣ ਜੀ, ਸਤਿ ਸ੍ਰੀ ਅਕਾਲ। ਹਾਂ ਹਾਂ ਠੀਕ ਠਾਕ ਆ ਸਭ। ਉਹ ਨਾ ਮੈਂ ਤਾਂ ਫੋਨ ਕੀਤਾ ਸੀਗਾ ਵੀ ਉਹ ਨਾ ਸ਼ਦੈਣ ਜੀ ਲੱਗੀ ਬਾਥਰੂਮ 'ਚ ਕੱਪੜੇ ਧੋਣ। ਆਹੋ ਦਲਜੀਤ, ਉਹ ਨਾ ਕਿਤੇ ਪੈਰ ਤੇ ਲੱਗਿਆ ਉਹਦਾ ਮਾੜਾ ਜਿਹਾ। ਆਹ ਨਹੀਂ ਨਹੀਂ ਭੈਣ ਜੀ, ਜ਼ਿਆਦਾ ਸੱਟ ਨਹੀਂ ਲੱਗੀ। ਆਹੋ ਉਹ ਨਹੀਂ ਨਹੀਂ ਭੈਣ ਜੀ, ਹੌਸਲਾ ਰੱਖੋ, ਉੱਦਾਂ ਸਨੀ ਲੈ ਕੇ ਗਿਆ ਉਹਨੂੰ ਡਾਕਟਰ ਦੇ। ਆਹੋ ਉਹ ਭਾਰ ਜਿਹਾ ਨਹੀਂ ਪਾਉਣ ਡਈ ਲੱਤ ਤੇ ਮਾੜਾ ਜਿਹਾ। ਨਹੀਂ ਭੈਣ ਜੀ, ਉੱਦਾਂ ਮੈਂ ਲੱਤ ਹਿਲਾ ਹਲੂ ਕੇ ਵੇਖੀ, ਠੀਕ ਵਾ। ਆਹੋ ਹਲਦੀ ਵਾਲਾ ਦੁੱਧ ਦੱਧ ਪਿਆ ਤਾ ਸੀ ਮੈਂ। ਹਾਂਜੀ। ਆ ਨਹੀਂ ਆ ਜਾਓ ਤੁਸੀਂ।
ਠੀਕ ਵਾ। ਆ ਚੱਲ ਕੋਈ ਨਹੀਂ ਆ, ਪੁੱਛ ਲੋ, ਇੱਥੇ ਹੀ ਹੋਣੇ ਆ। ਚਲੋ ਠੀਕ ਆ ਭੈਣ ਜੀ, ਵੇਖਾਂ ਫਿਰ ਮੈਂ। ਚੰਗਾ ਭੈਣ ਜੀ, ਸਤਿ ਸ਼੍ਰੀ ਅਕਾਲ। ਚੱਲ ਆ ਵੀ ਚੰਗਾ ਆ, ਪਵਾੜਾ ਗਲੋਂ ਲੱਥਾ। ਫੇਰ ਕਹਿਣਾ ਸੀਗਾ ਮੇਰੀ ਮਾਂ ਨੂੰ ਨਹੀਂ ਦੱਸਿਆ ਕਿਸੇ ਨੇ, ਸਨ ਮੇਰੇ ਮੁੰਡੇ ਨੇ ਵੀ ਕਹਿਣਾ ਸੀਗਾ ਮੰਮੀ ਤੂੰ ਇਹਦੀ ਮੰਮੀ ਨਾਲ ਗੱਲ ਹੀ ਕਰ ਲੈਂਦੀ, ਉਹ ਵੀ ਵਿਚਾਰੇ ਆ ਜਾਂਦੇ। ਚੱਲ ਏਦਾਂ ਮੈਂ ਚੰਗੀ ਬਣ ਗਈ, ਆਪੇ ਫੋਨ ਕਰ ਲਿਆ। ਇਹ ਤਾਂ ਨਾ ਕਿਸੇ ਨੂੰ ਸ਼ੱਕ ਹੋਊਗਾ ਵੀ ਆਹ ਸਾਰੀ ਕਾਰਸਤਾਨੀ ਜਿਹੜੀ ਮੇਰੀ ਆ। ਚੱਲ ਉਹ ਤਾਂ ਜੋ ਹੋਇਆ ਹੋਇਆ ਤਾਂ ਮਾੜਾ ਹੀ ਆ, ਪਰ ਕੀ ਕਰਾਂ, ਇਹਦੀਆਂ ਹਰਕਤਾਂ ਕੁਛ ਚੰਗੀਆਂ ਨਹੀਂ ਨਾ। ਇਹ ਵੀ ਐਨ ਫਿਰਦੀ ਆ ਤੇ ਫਿਰ ਮੈਨੂੰ ਗੁੱਸਾ ਚੜਾਉਂਦੀ ਆ, ਤਾਂ ਗੁੱਸੇ ਵਿੱਚ ਮੈਂ ਆਹ ਕੰਮ ਕੀਤਾ ਹੁਣ। ਚੱਲ ਕੋਈ ਗੱਲ ਨਹੀਂ, ਮਾਲਕਾ ਮਾਫ ਕਰੀ ਹੁਣ ਮੈਨੂੰ, ਗਲਤੀ ਤੇ ਮੇਰੇ ਕੋਲ ਹੋਈ ਆ, ਹੁਣ ਸੱਟ ਨਾ ਜ਼ਿਆਦਾ ਨਿਕਲੇ ਇਹਦੇ, ਮਾੜੀ ਮੋਟੀ ਹੋਵੇ ਤੇ ਠੀਕ ਹੋ ਕੇ ਘਰ ਆਏ ਆ। ਮੇਰੇ ਕੋਲ ਤਾਂ ਅੰਤਰਾ ਹੋਣਾ ਹੀ ਨਹੀਂ ਸਾਰਾ ਕੰਮ ਤੇ। ਚੰਗਾ ਕੀਤਾ ਇਹਦੀ ਮਾਂ ਨੂੰ ਫੋਨ ਕਰ ਲਿਆ, ਆਪੇ ਆਊਗੀ ਨਾਲ ਕੁਛ ਕਰਾਊਗੀ ਮੇਰੇ, ਨਾ ਹੋਊਗਾ ਤਾਂ ਆਪਣੀ ਧੀ ਨੂੰ ਨਾਲ ਲੈ ਜਾਊਗੀ। ਆ ਮੇਰੇ ਕੋਲ ਤਾਂ ਨਹੀਂ ਹੁੰਦਾ ਕੱਖ ਵੀ, ਹੁਣ ਮੈਂ ਕੀ ਕਰਾਂ। ਚੱਲ ਮਨਾ ਉੱਠ, ਹੁਣ ਘਰ ਦੇ ਕੰਮ ਵੇਖ ਲਾ ਤੂੰ। ਫੇਰ ਮੁੰਡੇ ਨੇ ਕਹਿਣਾ ਮੰਮੀ ਤੂੰ ਕਿਹੜੀ ਨਾਲ ਗਈ ਸੀਗੀ, ਨਾਲ ਦੱਸ ਮੈਂ ਕਿੱਦਾਂ ਚੱਲ ਜਾਂਦੀ, ਖਲਾਰਾ ਤਾਂ ਅੰਤਰਾ ਉੱਦਾਂ ਹੀ ਪਿਆ, ਕਿਤੇ ਕੱਪੜਿਆਂ ਦਾ ਢੇਰ ਲੱਗਾ ਪਿਆ। ਉੱਠ ਮਨਾ ਵੇਖ ਹੁਣ ਜਾ ਕੇ ਬਾਥਰੂਮ 'ਚ।
ਹਾਏ ਹਾਏ, ਮੈਨੂੰ ਤਾਂ ਅੱਗੇ ਪਤਾ ਸੀਗਾ ਕਿ ਅੱਜ ਕੁਛ ਹੈ ਵਾ ਜਿਹੜਾ ਮੇਰੇ ਦਿਲ ਨੂੰ ਕੁਛ ਹੋਣ ਡਿਆ ਵਾ। ਹੁਣ ਦਲਜੀਤ ਦਾ ਡੈਡੀ ਪਤਾ ਨਹੀਂ ਕਿੱਥੇ ਆ, ਇਹਨੂੰ ਆਵਾਜ਼ ਮਾਰਾਂ ਜਾ ਕੇ ਮੈਂ। ਹਾਏ ਰੱਬਾ, ਕੀ ਕਰਾਂ ਮੈਂ, ਮੈਨੂੰ ਤਾਂ ਹੌਲ ਜੇ ਪਈ ਜਾਂਦੇ ਜਿੱਦਾਂ ਮੈਨੂੰ ਹੀ ਕੁਛ ਹੋ ਜਾਣਾ ਵਾ। ਦਲਜੀਤ ਦੇ ਡੈਡੀ, ਦਲਜੀਤ ਦੇ ਡੈਡੀ,
ਉਹ ਕੀ ਹੋਇਆ ਵਾ? ਹੈ, ਕੀ ਗੱਲ ਵਾ?
ਹਾਏ
ਉਹ ਤੂੰ ਤਾਂ ਮੈਨੂੰ ਵੀ ਡਰਾਤਾ, ਕੀ ਹੋਇਆ ਵਾ?
ਮੇਰੀ ਗੱਲ ਸੁਣੋ।
ਹਾਂ,
ਦਲਜੀਤ ਦੀ ਦਲਜੀਤ ਦੀ ਸੱਸ ਦਾ ਫੋਨ ਆਇਆ ਸੀ,
ਕੀ ਆਂਦੀ ਆ?
ਦਲਜੀਤ ਡਿੱਗ ਪਈ ਆ ਥੱਲੇ।
ਤੇ ਕੋਈ ਗੱਲ ਨਹੀਂ, ਫਿਰ ਕੀ, ਡੇਪੀ ਦੇ ਨਿਆਣੇ ਡਿੱਗ ਹੀ ਪੈਂਦੇ ਆ।
ਉਹ ਬਾਥਰੂਮ ਉਹ ਬਾਥਰੂਮ ਚ ਡਿੱਗ ਪਈ ਆ। ਮੈਨੂੰ ਪਹਿਲਾਂ ਪਤਾ ਸੀ, ਮੈਨੂੰ ਪਹਿਲਾਂ ਪਤਾ ਸੀ ਮੇਰੀ ਧੀ ਨਾਲ ਜ਼ਰੂਰ ਕੁਛ ਮਾੜਾ ਹੋਣ ਵਾਲਾ ਵਾ। ਤੁਸੀਂ ਕਹਿੰਦੇ ਸੀ ਨਾ ਤੂੰ ਏਦਾਂ ਹੀ ਕਰਦੀ ਰਹਿੰਦੀ ਆ, ਤੁਸੀਂ ਮੈਨੂੰ ਫੋਨ ਵੀ ਨਹੀਂ ਕਰਨ ਦਿੱਤਾ।
ਉਹ ਮੇਰੀ ਪਹਿਲੋਂ ਗੱਲ ਸੁਣ, ਚੱਲ ਦੇਖ ਵੀ ਮਾੜੀ ਮੋਟੀ ਸੱਟ ਸੁੱਟ ਲੱਗ ਗਈ ਹੋਊਗੀ, ਹੋਰ ਕੀ ਹੋਣਾ ਵਾ?
ਜੇ ਮੈਂ ਫੋਨ ਕਰ ਲੈਂਦੀ ਹੋ ਸਕਦਾ ਨਾ ਹੀ ਡਿੱਗਦੀ, ਪਰ ਨਾ ਤੁਸੀਂ ਮੈਨੂੰ ਅੱਜ ਫੋਨ ਨਹੀਂ ਕਰਨ ਦਿੱਤਾ। ਹੁਣ ਪਤਾ ਨਹੀਂ ਮੇਰੀ ਧੀ ਦੀ ਕੀ ਹਾਲਤ ਹੋਣੀ ਆ।
ਲੈ ਉਹ ਲੈ ਯਾਰ, ਤੂੰ ਤੇ ਨਾ ਖਾਮਖਾ ਦੀ ਟੈਨਸ਼ਨ ਦੇਤੀ ਹੈ ਮੈਨੂੰ ਵੀ।
ਮੇਰੀ ਗੱਲ ਸੁਣੋ, ਛੇਤੀ ਚੱਲੀਏ, ਛੇਤੀ ਚੱਲੀਏ ਉੱਥੇ।
ਹੈਂ,
ਉਹ ਕਹਿੰਦੀ ਆ ਸਨੀ ਲੈ ਕੇ ਗਿਆ ਉਹਨੂੰ ਸ਼ਹਿਰ।
ਉਹ ਮੇਰੀ ਪਹਿਲੋਂ ਮੇਰੀ ਪਹਿਲੋਂ ਗੱਲ ਸੁਣ, ਉਹ ਮੈਂ ਘਰ ਦਾ ਵੇਖਣਾ, ਉਧਰੋਂ ਕਿਹੜਾ ਟਾਈਮ ਆ ਚੱਲਿਆ ਵਾ। ਹੈ ਤੇ ਤੂੰ ਏਦਾਂ ਕਰ, ਜਾ ਕੇ ਹੋਇਆ ਦਸ ਮਿੰਟ।
ਮੇਰੀ ਗੱਲ ਸੁਣੋ, ਫੋਨ ਲਾ ਕੇ ਪੁੱਛੋ ਤੁਸੀਂ, ਗੁਰਸ਼ਰਨ ਨੂੰ ਫੋਨ ਲਾਓ, ਉਹਨੂੰ ਕਹੋ ਵੀ ਕੁੜੀ ਠੀਕ ਵਾ ਨਾ, ਫਿਰ ਕੋਈ ਗੱਲ ਨਹੀਂ, ਫਿਰ ਵੇਖ ਲੈਂਦੇ ਆ।
ਹੈਂ, ਉਹ ਖਲੋ ਜਾ, ਹੌਸਲਾ ਤੇ ਕਰ ਹੁਣ।
ਮੇਰੇ ਸਾਹਮਣੇ ਫੋਨ ਲਾਓ।
ਉਹ ਖਲੋ ਜਾ।
ਹੇ ਸੱਚੇ ਪਾਤਸ਼ਾਹ, ਮੇਰੀ ਧੀ ਠੀਕ ਠਾਕ ਹੋਵੇ। ਮੈਨੂੰ ਤਾਂ ਪਹਿਲਾਂ ਲੱਗਣ ਡਿਆ ਸੀ ਵੀ ਕੁਛ ਨਾ ਕੁਛ ਗੱਲ ਅੱਜ ਹੈਗੀ ਆ।
ਹੈਲੋ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਹਾਂ ਗੁਰਸ਼ਨ, ਕੀ ਹਾਲ ਆ? ਠੀਕ ਆ ਆਪਣਾ ਵੀ। ਤੇ ਉਹ ਕੀ ਗੱਲ ਆਂਦੇ ਸੱਟ ਲੱਗੀ ਦਲਜੀਤ ਨੂੰ? ਅੱਛਾ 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 ਅੱਛਾ, ਹਸਪੀਟਲ ਜੇ?
ਤੇ ਮੈਂ ਵੀ ਆਵਾਂ? ਅੱਛਾ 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 ਅੱਛਾ, ਇਹ ਤਿਲਕ ਗਈ? ਅੱਛਾ ਅੱਛਾ ਅੱਛਾ, ਤੇ ਲੱਤ ਦਾ ਬਚਾਅ ਹੋਣਾ? ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਉਹ ਨਹੀਂ, ਫਿਕਰ ਵਾਲੀ ਕਾਹਦੀ ਗੱਲ ਆ, ਫਿਕਰ ਤੇ ਫਿਰ ਉਸੇ ਵੇਲੇ ਹੋ ਗਿਆ ਨਾ। ਮੈਂ ਤੇ ਆਖਿਆ ਪਤਾ ਨਹੀਂ ਕੀ ਹੋ ਗਿਆ ਵਾ ਹੈਂ। ਤੇ ਮਾਂ ਉਹਦੀ ਵੀ ਵਿਚਾਰੀ ਐਵੇਂ ਨਾ। ਆਹੋ, ਉਹ ਨਹੀਂ ਨਹੀਂ, ਉਹਨੇ ਕਾਹਦਾ ਫਿਕਰ ਕਰਨਾ ਵਾ? ਉਹ ਤੈਨੂੰ ਪਤਾ ਜਨਾਨੀਆਂ ਦਾ ਦਿਲ ਕਿਤੇ ਕਿੰਨਾ ਕੁ ਹੁੰਦਾ ਵਾ ਪੁੱਤ। ਆਹੋ, ਕੋਈ ਮਾੜੀ ਜੀ ਗੱਲ ਸੁਣੀ ਨੀ ਉਸਲੇ ਹਾ ਹਾ ਰੌਲੀ ਪਾਉਂਦੀਆਂ, ਉਹ ਹੋ ਗਿਆ, ਜਉ ਹੋ ਗਿਆ, ਉਹ ਹੋ ਗਿਆ, ਜੇ ਹੋ ਗਿਆ। ਤੇ ਹਾਂ ਠੀਕ ਆ ਠੀਕ ਆ, ਚਲੋ ਠੀਕ ਆ ਪੁੱਤ, ਚੱਲ ਠੀਕ ਆ, ਓਕੇ ਓਕੇ।
ਕੀ ਆਂਦਾ, ਠੀਕ ਵਾ?
ਉਹ ਕਹਿੰਦਾ ਵੀ ਕੋਈ ਗੱਲ ਨੀ ਗੀ, ਲੱਤ ਤੇ ਸੱਟ ਵਾ ਮਾੜੀ ਜੀ। ਆਹੋ, ਬਚਾਅ ਵਾ, ਕੋਈ ਗੱਲ ਨੀ ਗੀ, ਇੰਨਾ ਵੀ ਉਹ ਟੁੱਟਣੋਂ ਬਚ ਗਈ ਆ।
ਉਹਦਾ ਬਚਾਅ ਹੋ ਗਿਆ ਨਾ ਲੱਗਦਾ? ਸ਼ੁਕਰ ਆ, ਸ਼ੁਕਰ ਵਾ ਮਾਲਕਾ। ਮੇਰੀ ਗੱਲ ਸੁਣੋ, ਫਿਰ ਏਦਾਂ ਕਰੋ, ਤੁਸੀਂ ਘਰ ਰਹੋ, ਤੁਸੀਂ ਡੰਗਰ ਡੁੰਗਰ ਵੇਖ ਲਿਓ ਤੇ ਮੈਂ ਫਿਰ ਬੱਸੇ ਬਹਿ ਕੇ ਚਲ ਜਾਂਦੀ ਆ।
ਹੂੰ ਉਹ ਮੈਂ ਤੈਨੂੰ ਤਾਂ ਹੀ ਕਹਿਣ ਡਿਆ ਨਾ, ਮੈਂ ਵੀ ਆਪਣੇ ਘਰ ਦਾ ਵੇਖ ਲਿਆ, ਤੂੰ ਦੋ ਮਿੰਟ ਜਾ ਕੇ ਤੂੰ ਹੋਇਆ ਹੈਂ। ਤੇ ਮੇਰੀ ਗੱਲ ਸੁਣ, ਖਾਲੀ ਹੱਥੀ ਨਾ ਜਾਈਂ ਤੇ ਕੁਛ ਲੈ ਜੀ ਹੈਂ।
ਮੇਰੀ ਗੱਲ ਕੋਈ ਗੱਲ ਨਹੀਂ, ਬਾਅਦ ਚ ਖੜਿਆ ਜਾਊਗਾ। ਹੁਣ ਤੇ ਮੈਨੂੰ ਕੁਛ ਨਹੀਂ ਸੁੱਝਣ ਡਿਆ। ਹੁਣ ਮੇਰਾ ਜੀ ਕਰਨਾ ਮੈਂ ਜਾ ਕੇ ਭੱਜ ਕੇ ਆਪਣੀ ਧੀ ਨੂੰ ਮਿਲਣਾ। ਠੀਕ ਵਾ ਨਾ? ਏਦਾਂ ਕਰਦੀ ਆ, ਹੁਣ ਮੈਂ ਚਲੀ ਜਾਂਦੀ ਆ।
ਮੇਰੀ ਗੱਲ ਸੁਣ ਲੈ, ਪੈਸੇ ਮੈਂ ਨਾ ਉਹ ਗੀਤੀ ਤੇ ਰੱਖੇ ਹੀ ਹੈਂ, ਉਥੋਂ ਉਥੋਂ ਲੈ ਕੇ ਜਾਂਦੇ।
ਅੱਛਾ ਚੱਲ ਕੋਈ ਨਹੀਂ, ਤੇ ਜੇ ਰਾਤ ਮੈਨੂੰ ਲੱਗ ਵੀ ਗਈ ਨਾ ਤੇ ਕੋਈ ਗੱਲ ਨਹੀਂ, ਰੋਟੀ ਪਾਣੀ ਨਾ ਗਵਾਂਢੀਆਂ ਵੱਲੋਂ ਖਾ ਲਿਓ।
ਆਹ ਉਹ ਚੱਲ ਤੂੰ ਮੇ ਉਹ ਤੂੰ ਮੇ ਤੂੰ ਮੇਰੀ ਗੱਲ ਸੁਣ, ਤੂੰ ਮੇਰਾ ਫਿਕਰ ਨਾ ਕਰ ਤੇ ਜਾ ਕੇ ਤੇ ਕੁੜੀ ਦਾ ਵੇਖ ਜਾ ਕੇ ਉੱਥੇ, ਠੀਕ ਆ?
ਤਾਈ ਨੂੰ ਕਹਿ ਦਿਓ, ਤਾਈ ਨੇ ਪਕਾ ਦੇਣੀ ਤੁਹਾਡੀ। ਚੱਲ ਠੀਕ ਵਾ ਫਿਰ, ਤਾਈ ਨੂੰ ਕਹਿ ਦਿਓ।
ਆਹ ਜਾ, ਚੰਗਾ ਚੰਗਾ, ਮੈਂ ਕਿਹਾ ਕੋਈ ਨਹੀਂ, ਖਾ ਲੂੰਗਾ ਰੋਟੀ ਰਾਟੀ ਹੈਂ। ਚੰਗਾ ਬਿਪਤਾ ਪਈ ਉਹ ਹੈਂ। ਇਹ ਤੇ ਮੈਨੂੰ ਸਵੇਰੇ ਕਹਿਣ ਡਈ ਕਿ ਤੂੰ ਫੋਨ ਕਰ ਕੁੜੀ ਨੂੰ ਜਾਂ ਮੈਨੂੰ ਕਰਨ ਦੇ, ਤੇ ਮੈਂ ਕਿਹਾ ਚੱਲ ਯਾਰ ਕੀ ਕਿਸੇ ਨੂੰ ਕਰਨਾ ਹੁੰਦਾ ਘੜੀ ਮੁੜੀ ਹੈਂ। ਤੇ ਵੇਖ ਲਾ, ਸ਼ਾਇਦ ਕੋਈ ਕਰਦੀ ਤੇ ਕੋਈ ਨਾ ਹੀ ਗੱਲ ਬਣਦੀ। ਚਲੋ ਹੁਣ ਵਕਤ ਪੈਣ ਲੱਗਿਆ ਕਿਹੜਾ ਬੰਦੇ ਨੂੰ ਪਤਾ ਲੱਗਦਾ ਕੀ ਬਣਦਾ ਕੀ ਨਹੀਂ। ਚਲੋ ਕੋਈ ਨੀ, ਠੀਕ ਹੋ ਹੀ ਜਾਣਾ ਆਪੇ। ਚੱਲ ਮਨਾ ਵੱਢ ਦੋ ਘੁੱਟ ਪੱਠੇ ਤੇ ਚੱਲ।
ਸਬਜ਼ੀ ਤੇ ਗਈ ਬਣ। ਲੈ ਆ ਵੀ ਬਿੱਜਾਂ ਆ ਗਈਆਂ ਈ ਓ ਰਹਿ ਖਹਿ ਕੇ, ਇਹਨਾਂ ਵੀ ਆਣ ਕੇ ਮੇਰੇ ਹੀ ਗਲ ਪੈਣਾ ਦੋਵਾਂ ਨੇ। ਇਹ ਤੂੰ ਤੇ ਨਹੀਂ ਕਿਤੇ ਧੱਕਾ ਦੇਤਾ, ਤੂੰ ਤੇ ਨਹੀਂ ਕਿਤੇ ਸੁੱਟਤੀ। ਜਿਹੜੀ ਗੱਲ ਹੁੰਦੀ ਆ ਰਹਿ ਖਹਿ ਕੇ ਇਹਨਾਂ ਮੈਨੂੰ ਹੀ ਕਰਨੀ ਹੁੰਦੀ ਆ ਕਿ ਜੋ ਵੀ ਕੰਮ ਹੋਇਆ ਤੂੰ ਹੀ ਗਲਤ ਕੀਤਾ ਵਾ। ਕੀ ਕਰਾਂ ਹੁਣ ਮੈਂ? ਸੱਤੀ ਸਵਾਲ ਹੁਣ ਇਹਨਾਂ ਨੇ ਮੈਨੂੰ ਕਰਨੇ ਆ, ਸਾਰਿਆਂ ਦੇ ਜਵਾਬ ਦੇਣੇ ਪੈਣੇ ਆ। ਚੰਗਾ ਹੁੰਦਾ ਤੇ ਸਨੀ ਦਲਜੀਤ ਲੈ ਆਉਂਦਾ ਤਾਂ ਫੇਰ ਹੀ ਇਹ ਆਉਂਦੇ। ਚੱਲ ਬੁਲਾਵਾਂ ਸਿੱਧੀਆਂ ਆ ਕੇ ਉਹਨੂੰ ਸਵਾਲ ਜਵਾਬ ਕਰ ਦੇਣਾ ਕਰਨੇ, ਹੁਣ ਇਹਨਾਂ ਮੇਰੇ ਹੀ ਕੰਨ ਖਾ ਲੈਣੇ ਆ। ਐਦਾਂ ਕਰਦੀ ਆ, ਪਹਿਲਾਂ ਉਹਨਾਂ ਨੂੰ ਪਾਣੀ ਦਿੰਦੀ ਆ, ਸੰਘਾਂ ਸੁੱਟਦੀ ਆ ਤਾਂ ਮੁੜ ਕੇ ਵੇਖਦੀ ਆ ਕੀ ਆਂਦੇ ਆ। ਇਹ ਵੀ ਹੁਣੇ ਹਾਜ਼ਰ ਹੋਣੇ ਸੀਗੇ, ਸਵੇਰ ਦੇ ਨਿਕਲੇ ਘਰੋਂ ਤਾਂ ਹੋਰ ਦਸ ਮਿੰਟ ਲੇਟ ਆ ਜਾਓ ਤੁਸੀਂ। ਉਹ ਵੀ ਆ ਜਾਂਦੇ ਤੇ ਇਹ ਆ ਜਾਂਦੇ, ਸਾਰੀ ਗੱਲਬਾਤ ਇੱਕੋ ਥਾਂ ਨਿਬੜ ਜਾਂਦੀ। ਕੱਲੇ ਕੱਲੇ ਜੀ ਨੂੰ ਵੱਖਰੇ ਵੱਖਰੇ ਸਵਾਲਾਂ ਜਵਾਬਾਂ ਦੇ ਜਵਾਬ ਦੇਣੇ ਪੈਂਦੇ ਆ। ਪਤਾ ਨਹੀਂ ਕੀ ਗਰਮੀ 'ਚ ਕਿੱਥੇ ਉੱਡੇ ਫਿਰਦੇ ਪਹਿਲਾਂ ਸਾਰੇ ਜਣੇ, ਆਣ ਕੇ ਤੇ ਮੁੜ ਕੇ ਮੇਰਾ ਸਿਰ ਖਾਣ ਬਹਿ ਜਾਂਦੇ ਆ।
ਇੱਧਰ ਹੋ ਜਾ ਮਸਾਂ। ਆਏ ਓਏ, ਘਰ ਬੜੀ ਸ਼ਾਂਤੀ ਸ਼ਾਂਤੀ ਜੀ, ਕਿੱਥੇ ਗਏ ਸਾਰੇ ਜੀ?
ਉਹ ਪਤਾ ਨਹੀਂ ਸਨੀ ਭੱਜ ਆਇਆ ਛੱਡ ਕੇ ਮੈਨੂੰ ਉੱਥੇ, ਆਂਦਾ ਫੋਨ ਆਇਆ ਘਰੋਂ, ਦਿਖਦਾ ਨਹੀਂ ਕਿਤੇ।
ਭੱਜ ਆਇਆ ਵੀਰ?
ਆਹੋ, ਆਂਦਾ ਫੋਨ ਆਇਆ ਘਰੋਂ, ਪਤਾ ਨਹੀਂ ਕੀ ਗੱਲ ਵਾ।
ਭੱਜਣ ਵਾਲੀ ਕਿਹੜੀ ਗੱਲ ਹੀ, ਬੰਦਾ ਪੁੱਛੇ।
ਪਤਾ ਨਹੀਂ ਯਾਰ, ਗਰਮੀ ਬੜੀ ਹੁਣ ਹੈ, ਮਰ ਗਏ ਕਿਤੇ।
ਵਾਹ, ਗਰਮੀ ਤੇ ਬੜੀ ਹੋ ਗਈ ਆ।
ਪਾਣੀ ਦੀ ਆਵਾਜ਼ ਮਾਰਦਾ।
ਆ ਮੰਮੀ, ਆ ਪਾਣੀ ਲੈ ਆਓ ਦੋ ਗਲਾਸ।
ਹਾਂ, ਆ ਲਿਆਉਣ ਲੱਗੀ ਆ। ਵੇਖ, ਤੁਹਾਡੇ ਕੋਲ ਤਾਂ ਪਹਿਲਾਂ ਹੀ ਪਾਉਣੀ ਤੁਹਾਨੂੰ ਵੇਖ ਲਿਆ ਸੀ ਮੈਂ।
ਇਸੇ ਕਰਕੇ ਮੈਂ ਤੁਹਾਨੂੰ ਨਾਲ ਖੜਦਾ ਵਾਂ ਭਰਾ, ਮੇਰੇ ਕੋਲ ਨਹੀਂ ਕੰਮ ਹੁੰਦਾ ਹੁਣ।
ਅੱਛਾ ਅੱਛਾ, ਚੱਲ ਬਹਿ ਜਾਓ ਘੜੀ ਲਾਗੇ।
ਲਓ, ਪੀਓ ਪਾਣੀ।
ਓਏ ਹੋਏ,
ਆ ਹੋਰ ਨਵਾਂ ਪਵਾੜਾ ਪੈ ਗਿਆ ਅੱਜ ਇੱਕ।
ਕੀ ਹੋ ਗਿਆ ਵਾ?
ਕੀ ਹੋ ਗਿਆ ਵਾ?
ਨਹੁੰ ਤੁਹਾਡੀ ਲੱਗੀ ਸੀ ਕੱਪੜੇ ਧੋਣ ਬਾਥਰੂਮ 'ਚ, ਤੇ ਪਤਾ ਨਹੀਂ ਉੱਥੇ ਪੈਰ ਤੇ ਲੱਗਿਆ, ਡਿੱਗ ਪਈ ਉਹ, ਤੇ ਉਹ ਲੱਤ ਨੂੰ ਸੱਟ ਲੱਗੀ ਹੁਣ।
ਲੈ, ਉਹ ਤਾਂ ਵੀਰ ਫਿਰ ਭੱਜਾ ਗਿਆ ਜੇ।
ਤਾਂ ਤਾਈਓ ਮੈਂ ਇੱਕਦਮ ਨੂੰ ਆਂਦਾ, ਡੈਡੀ ਤੂੰ ਸੈਰਸ ਨਾਲ ਜੀ, ਮੈਂ ਜਾਂਦਾ।
ਦੱਸ ਤੇ ਹੁੰਦਾ ਤੁਹਾਨੂੰ।
ਤੇ ਡੇ- ਤੇ ਡਿੱਗ ਕਿੱਦਾਂ ਪਏ ਆ?
ਉਹ ਠੀਕ ਹੋ?
ਵੇ ਪਤਾ ਨਹੀਂ ਮੈਨੂੰ, ਮੈਂ ਤੇ ਅੰਦਰ ਲੰਮੇ ਪਈ ਸੀਗੀ ਤੇ ਲੱਗੀ ਸੀ ਬਾਹਰ ਕੱਪੜੇ ਧੋਣ ਧੁੱਪੇ, ਤੇ ਮੈਂ ਹੀ ਕਹਿ ਤਾ ਖੁਥੜੀ ਨੇ ਵੀ ਤੂੰ ਬਾਹਰ ਧੁੱਪੇ ਕੀ ਕਰੇਂਗੀ, ਉਹ ਅੰਦਰ ਠੰਡਾ ਬਾਥਰੂਮ ਆ ਤੇ ਉੱਥੇ ਮਸ਼ੀਨ ਲੱਗੀ ਤੇ ਉੱਥੇ ਧੋ ਲਾ, ਚਾਰ ਕੱਪੜੇ ਧੋਣੇ ਆ, ਵੀ ਦਿਨ ਬੜਾ ਚੜ੍ਹ ਰਿਹਾ ਵਾ। ਤੇ ਉਹ ਅਜੇ ਵੜਨ ਲੱਗੀ ਬਾਥਰੂਮ ਤੇ ਘੜਾਪ ਕਰਦੇ ਥੱਲੇ ਡਿੱਗ ਪਈ ਉਹ। ਮੈਂ ਤਾਂ ਮਸਾਂ
ਤੈਨੂੰ ਉਹਦੇ ਨਾਲ ਇੰਨਾ ਪਿਆਰ
ਓਏ ਆਹ ਤੇ
ਹੀ ਚੁੱਕ ਚੱਕ ਕੇ ਪਾਈ।
ਕਿੱਥੋਂ ਆ ਗਿਆ, ਮੈਨੂੰ ਦੱਸ ਪਹਿਲਾਂ। ਧੁੱਪ 'ਚ ਕੱਪੜੇ ਧੋ, ਤੂੰ ਧੁੱਪ 'ਚ ਮਾਰਦੀ ਨਹੀਂ ਉਹਨੀ
ਨਾ ਕੀ ਗੱਲ, ਮੈਂ ਐਡੀ ਮਾੜੀ ਆ, ਮੈਂ ਜਲਾ ਦੇਵਾਂ? ਹੈਂ, ਮੇਰੇ ਦਿਲ ਨਹੀਂ ਹੈਗਾ? ਚੁੱਕ ਚੱਕ ਕੇ ਮੈਂ ਪਾਈ ਬੈੱਡ ਤੇ, ਹਲਦੀ ਵਾਲਾ ਦੁੱਧ ਦੱਧ ਪਿਆਇਆ ਉਹਨੂੰ ਮੈਂ।
ਆਉਂਦੇ ਡਿੱਗ ਪਈ ਉਹ।
ਫਿਰ ਮੈਂ ਕੀਤਾ ਸਨੀ ਨੂੰ ਫੋਨ, ਆਇਆ ਉਹ ਤਾਂ ਹੁਣ ਲੈ ਗਿਆ ਉਹਨੂੰ ਘਰ ਉੱਥੇ ਦਵਾਈ ਦਵਾਉਣ।
ਅੱਜ ਕੱਲ੍ਹ ਦੇ ਨਿਆਣੇ ਵੀ ਨਾ ਧਿਆਨ ਨਾਲ ਕੰਮ ਨਹੀਂ ਕਰਦੇ, ਕਾਹਲੀ ਬੜੀ ਕਰਦੇ ਆ।
ਓਏ ਉਦਾਂ ਭਾਬੀ ਹੈ ਠੀਕ ਹੀ ਨਾ।
ਵੇ ਠੀਕ ਹੀ ਸੀਗੀ, ਉਹ ਪੀੜ ਜੀ ਮਨਾਉਣ ਡਈ ਸੀਗੀ ਤੇ ਮੈਂ ਕਿਹਾ ਵਿਖਾ ਲਿਆ। ਓਦਾਂ ਮੈਂ ਲੱਤ ਲੁੱਤ ਹਿਲਾ ਕੇ ਵੇਖੀ ਸੀਗੀ ਤੇ ਉਹ ਹਿਲਦੀ ਆ, ਜੋੜ ਜਾੜ ਚ ਹੋਇਆ ਹੋਊ ਕੁਛ ਨਾ ਕੁਛ ਓਦਾਂ, ਜਿਹੜੀ ਪੀੜ ਇੰਨੀ ਹੋਣ ਡਈ ਆ, ਪਰ ਇੱਕ ਟੁੱਟਣੋਂ ਬਚ ਗਈ ਲੱਗਦਾ ਮੈਨੂੰ।
ਸੱਟ ਲੱਗੀ ਹੋਣੀ ਆ ਕਿ ਤਾਈਓ ਪੀੜ ਹੁੰਦੀ ਆ।
ਉਹ ਇਹ ਤੇ ਹੁਣ ਆਇਆ ਪਤਾ ਲੱਗਣਾ ਵੀ ਟੁੱਟੀ ਆ, ਕੀ ਹੋਇਆ ਤੇ ਕੀ ਨਹੀਂ।
ਇਹੋ ਤੇ ਗੱਲ ਵਾ।
ਤੇ ਮੰਮੀ ਤੁਹਾਨੂੰ ਤੇ ਫੋਨ ਕਰਦੀ।
ਵੇ ਕਿਹਨੂੰ ਕਿਹਨੂੰ ਫੋਨ ਕਰਦੀ ਮੈਂ? ਉਹਨੂੰ ਤੇ ਕਰਤਾ, ਜੇ ਉਹਨੂੰ ਨਾ ਕਰਤਾ ਉਹਨੇ ਕਹਿਣਾ ਮੈਨੂੰ ਕਿਉਂ ਨਾ ਕੀਤਾ। ਮੈਨੂੰ ਕੀ ਪਤਾ, ਤੁਹਾਨੂੰ ਦੱਸ ਕੇ ਨਹੀਂ ਆਇਆ। ਮੈਂ ਤਾਂ ਆਪ ਉਹਦੀ ਡਿੱਕਣ ਡਈ ਆ ਵੀ ਆਏ ਨੀ ਅਜੇ ਤੱਕ।
ਉਹ ਚੱਲ ਮੰਮੀ ਹੁਣ ਇਦਾਂ ਕਰੀ, ਕਿਤੇ ਘਰ ਨਾ ਦੱਸਦੀ ਉਹਨਾਂ ਦੇ।
ਵੇ ਦੱਸਣਾ ਕਿਉਂ ਨਹੀਂ ਸੀਗਾ? ਜੇ ਮੈਂ ਨਾ ਦੱਸਦੀ ਤੇ ਤੇਰੇ ਭਰਾ ਨੇ ਕਹਿਣਾ ਸੀ ਕਿ ਮੰਮੀ ਤੂੰ ਨਿਆਣੀ ਸੀਗੀ, ਤੂੰ ਇਹਦੇ ਮਾਂ ਨੂੰ ਫੋਨ ਕਰਕੇ ਦੱਸ ਦਿੰਦੀ।
ਲੈ,
ਤੇ ਮੈਂ ਉਹਦੀ ਹੁਣ ਮਾਂ ਨੂੰ ਫੋਨ ਕਰਕੇ ਦੱਸਤਾ ਕਿ ਭੈਣ ਜੀ ਆਹ ਗੱਲ ਹੋ ਗਈ ਆ।
ਓਏ ਉਹ ਵਿਚਾਰੇ ਆਪਣੇ ਘਰ ਟੈਨਸ਼ਨ ਲੈਣਗੇ ਮੁੜ ਕੇ।
ਵੇ ਜੇ ਮੈਂ ਦੱਸਾਂ ਤਾਂ ਵੀ ਬੁਰੀ, ਜੇ ਮੈਂ ਨਾ ਦੱਸਾਂ ਤਾਂ ਵੀ ਬੁਰੀ। ਤੁਹਾਡੇ ਤੇ ਪਤਾ ਨਹੀਂ ਕੀ ਚਾਰੇ ਪਾਸੇ ਦੰਦੇ ਆ, ਦੁਨੀਆ ਦੇ ਤੇ ਦੋ ਪਾਸੇ ਹੁੰਦੇ ਸੁਣਿਆ।
ਉਹ ਚੱਲ ਕੇ ਤੇ ਆਉਂਦੇ ਤੇ ਕਹਿ ਦਿੰਦੇ ਮਾੜਾ ਜਿਹਾ ਕਿ ਡੇਪੀ ਤੇ ਬੜਾ ਪਤਾ ਲੈ ਜਾਓ ਆ ਕੇ।
ਏਦਾਂ ਹੀ ਕਿਹਾ ਵਾ ਮੈਂ।
ਹੈਂ,
ਆਹ
ਉਹ ਅੱਗੇ ਟਾਈਮ ਨਾਲ ਰੋਟੀ ਮਿਲ ਜਾਂਦੀ ਸੀ, ਹੁਣ ਵੀ ਨਹੀਂ ਮਿਲਿਆ ਕਰਨੀ।
ਆਹੋ,
ਹੁਣ ਏਦਾਂ ਕਰੋ, ਢਾਬੇ ਢੁੱਬੇ ਤੇ ਗੱਲ ਕਰ ਲਓ ਕਿਤੇ।
ਢਾਬੇ ਤੇ ਗੱਲ ਕਰ, ਤੁਹਾਨੂੰ ਕਿਹੜੀ ਗੱਲ ਹੋਈ ਆ?
ਨਹੀਂ ਤੁਹਾਨੂੰ ਰੋਟੀ ਤੇ ਮਿਲਦੀ ਨਹੀਂ ਐਵੇਂ ਏਡੇ ਏਡੇ ਤਗੜੇ ਹੋ ਗਏ ਤੁਸੀਂ।
ਆ ਪਾਣੀ ਤੇ ਘੰਟੇ ਬਾਅਦ ਆਇਆ, ਆਵਾਜ਼ ਮਾਰੀ ਤੇ ਫੇਰ ਪਾਣੀ ਦਿੱਤਾ ਵਾ।
ਆਹ,
ਮੈਂ ਤੇ ਤੁਹਾਨੂੰ ਵੇਖ ਕੇ ਪਹਿਲਾਂ ਹੀ ਪਾਣੀ ਪਾਉਣ ਡੈ ਪਈ ਗਲਾਸਾਂ ਵਿੱਚ। ਦੱਸ, ਪਾਣੀ ਪਾਉਂਦਿਆਂ ਘੜੀ ਲੱਗਦੀ ਆ ਵਾਟਰ ਕੂਲਰ ਚੋਂ? ਹੱਦ ਹੋਈ ਆ ਤੁਹਾਡੇ ਵਾਲੀ ਕਿਤੇ।
ਉਹ ਗਏ ਕਦੋਂ ਕਦੇ ਆ?
ਆਉਣੇ ਵਾਲੇ ਹੋਣੇ ਹੁਣ ਬਸ।
ਜਾ ਸੈਰਸ, ਜਾ ਜਾ ਕੇ ਮਗਰ ਵੇਖ ਤੇ ਫੋਨ ਕਰ ਭਲਾ ਨੂੰ ਕੀ ਗੱਲ।
ਨਾ ਮਗਰ ਕੀ ਵੇਖਣਾ ਵਾ, ਆਉਂਦੇ ਹੋਣੇ ਹੁਣ ਉਹ।
ਉਹ ਤੂੰ ਚੁੱਪ ਕਰ, ਤੇਰੇ ਲਾਗੇ ਸੁਣਨੀ ਹੈ ਇੱਥੇ।
ਨਾ ਮੈਂ ਆਇਆ ਡੈਡੀ ਫੋਨ ਕਰਕੇ ਮਾੜਾ ਜਿਹਾ ਪੁੱਛ
ਹੱਦ ਹੋ ਗਈ।
ਜਾ ਕਰ ਫੋਨ।
ਕੇ ਆਵਾਂ ਕੀ ਗੱਲ ਵਾ ਤੇ ਕੀ ਨਹੀਂ।
ਨਹੀਂ, ਮੈਨੂੰ ਤਾਂ ਤੁਹਾਡੀ ਇਹ ਨਹੀਂ ਸਮਝ ਆਉਂਦੀ ਕਿ ਤੁਸੀਂ ਰਹਿ ਖਹਿ ਕੇ ਮੇਰੇ ਕੋਲ ਗਲ ਪੈ ਜਾਂਦੇ ਜੇ।
ਚੱਲ ਚੱਲ। ਮੇਰੀ ਗੱਲ ਸੁਣ,
ਨਹੀਂ, ਮੈਂ ਕੀ ਮਾੜਾ ਕਰਤਾ ਤੁਹਾਡਾ?
ਮੈਨੂੰ ਨਾ ਤੇਰੇ ਤੇ ਸ਼ੱਕ ਪੈਣ ਡਿਆ ਵਾ।
ਤੇ ਪਈ ਜਾਏ, ਉਹ ਤਾਂ ਮੈਨੂੰ ਅੱਗੇ ਪਤਾ ਸੀਗਾ, ਨਵੀਂ ਗੱਲ ਥੋੜੀ ਆ।
ਹੂੰ ਜਿਹੜੀ ਤੂੰ ਬਾਹਰੋਂ ਲਿਆ ਕੇ ਬਾਥਰੂਮ ਚ ਵਾੜੀ ਆ, ਆਉਂਦੀ ਡਿੱਗ ਪਈ ਆ, ਕੋਈ ਨਾ ਕੋਈ ਕੀਤਾ ਹੋਣਾ ਤੂੰ।
ਬਾਹਰੋਂ ਨਹੀਂ ਵਾੜੀ ਮੈਂ ਲਿਆ ਕੇ, ਉਹ ਆਉਣ ਡਈ ਕੱਪੜੇ ਫੜ ਕੇ ਤੁਰੀ ਫਿਰਦੀ ਸੀਗੀ। ਤੇ ਮੈਂ ਮੇਰੀ ਗਲਤੀ ਇਹੋ ਹੀ ਆ ਨਾ ਕਿ ਜਿਹੜੀ ਮੈਂ ਚੰਗਾ ਕੰਮ ਕਰਾਂ ਤਾਂ ਵੀ ਮਾੜੀ, ਤੇ ਜੇ ਮਾੜਾ ਕਰਾਂ ਤਾਂ ਫਿਰ ਛਿੱਤਰ ਤੇ ਵੱਜਣੇ ਵੱਜਣੇ ਆ, ਤੇ ਵੱਜਦੇ ਰਿਹਾ ਕਰਨ ਸਗੋਂ ਚੰਗੀ ਗੱਲ ਵਾ। ਤੁਹਾਡੇ ਤੇ ਮੂੰਹ ਤੇ ਇਹੋ ਕੁਛ ਹੀ ਰਹਿਣਾ ਵਾ, ਜੋ ਕੁਛ ਹੈਗਾ ਵਾ। ਤੈਨੂੰ ਤਾਂ ਕੀ ਕਿਸੇ ਨੇ ਸੰਘਾਤਾ ਵਾ ਵੀ ਤੂੰ ਮੈਨੂੰ ਚੰਗੀ ਕਹਿਣਾ ਹੀ ਨਹੀਂ ਆ।
ਤੂੰ ਚੰਗੀ ਹੁੰਦੀ, ਤੈਨੂੰ ਚੰਗੀ ਕਹਿਣਾ ਹੁੰਦਾ ਸੀ, ਹੁਣ ਤੈਨੂੰ ਪਤਾ ਨਹੀਂ ਕੀ ਹੋ ਗਿਆ ਤੈਨੂੰ।
ਉਹ ਮੈਂ ਹੈ ਹੀ ਨਹੀਂ ਆ, ਹੈ ਹੀ ਨਹੀਂ ਮੈਂ ਚੰਗੀ। ਏਦਾਂ ਕਰ, ਆ ਹੁਣ ਦੂਜਾ ਵਿਆਹ ਕਰਵਾ ਲਾ, ਆ ਗਲਾਸ ਫੜਾ ਇੱਧਰ ਮੈਨੂੰ।
ਆਹ ਵਿਆਹ ਕਰਾ ਲਾ ਦੂਜਾ ਇੱਥੇ।
ਆਹੋ ਕਰਵਾ ਲਾ, ਕਰਵਾ ਲਾ, ਚੰਗਾ ਰਹੇਗਾ।
ਆਹ
ਚੰਗੀ ਤਾਂ ਲੱਗਦੀ ਨਹੀਂ ਹੁਣ ਤੈਨੂੰ ਮੈਂ, ਤੇ ਬਹੁਤ ਸੋਹਣਾ ਲੱਗੇਗਾ ਨਾਲੇ ਆ ਉਮਰੇ ਹੁਣ।
ਤੂੰ ਉਹਦਾ ਚਾਰ ਦਿਨ ਪੇਕੇ ਰਹਿ, ਇੰਨੀ ਬੜੀ ਸ਼ਾਂਤੀ ਹੋ ਗਈ ਇਸ ਘਰ 'ਚ।
ਕਿਉਂ ਰਵਾਂ ਪੇਕੇ?
ਆਹ ਵਿਆਹ ਕਰਾ ਲਾ ਮੈਂ ਤੇਰਾ।
ਹੈਂ, ਕਿਉਂ ਰਵਾਂ, ਕਿਉਂ ਰਵਾਂ ਪੇਕੇ? ਇੱਥੇ ਰਹਿਣਾ, ਤੇਰੀ ਹਿੱਕ ਦੇ ਦੀਵਾ ਬਾਲਣਾ ਮੈਂ ਵੇਖੀ ਆ, ਜਿੰਨਾ ਸੜਦਾ ਸੜ, ਤੇਰਾ ਤਾਂ ਕੰਮ ਹੀ ਹੋ ਗਿਆ, ਗੱਲ ਕਿਤੇ ਹੋਰ ਦੀ ਕਿਤੇ ਹੋਰ ਲੈ ਕੇ ਬਹਿ ਜਾਣਾ।
ਜ਼ਬਾਨ ਵੇਖ ਕਿਦਾਂ ਚੱਲਦੀ, ਕਚਰ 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 ਕਚਰ। ਪਤਾ ਨਹੀਂ ਰੱਬ ਨੇ ਕੀ ਪਾਤਾ ਚੰਨ ਦੀ ਕੈਂਚੀ ਵਾਂਗੂ।